ਸਤਿ ਸ਼੍ਰੀ ਅਕਾਲ ਜੀ, KLER CLOTH HOUSE channel ਦੇਖਦੇ ਸਾਰੇ ਭੈਣ ਭਰਾਵਾਂ ਦਾ ਚੈਨਲ ਤੇ ਬਹੁਤ ਸਾਰਾ ਸਵਾਗਤ ਹੈ ਜੀ ਤੇ ਵੀਡੀਓਜ਼ ਨੂੰ ਪਿਆਰ ਦੇਣ ਲਈ ਧੰਨਵਾਦ। ਵੀਡੀਓ ਆਪਣੀ ਡੇਲੀ ਆਉਂਦੀ ਹੈ ਸਵੇਰੇ ਇੰਡੀਆ ਟਾਈਮ ਦੇ ਸਾਢੇ ਦਸ ਵਜੇ ਤੇ ਅੱਜ ਆਪਾਂ ਤੁਹਾਨੂੰ ਦੇਣ ਲੱਗੇ ਹਾਂ ਬਹੁਤ ਪਿਆਰੀਆਂ ਪਿਆਰੀਆਂ ਆਈਟਮਾਂ। ਪਸ਼ਮੀਨੇ ਦੀ ਡਿਮਾਂਡ ਆ ਰਹੀ ਹੈ ਲਗਾਤਾਰ, ਅੱਜ ਵੀ ਦਵਾਂਗੇ ਹਨਾ, ਹਾਈਲੀ ਡਿਸਕਾਊਂਟਡ ਪਸ਼ਮੀਨਾ ਦਵਾਂਗੇ ਤੁਹਾਨੂੰ ਤੇ ਨਾਲ ਤੁਹਾਨੂੰ ਆਪਾਂ ਦਵਾਂਗੇ ਕੁਝ ਪਾਰਟੀ ਵੀਅਰ ਬੇਸ, ਬਹੁਤ ਸੋਹਣੀ ਸੋਹਣੀ ਚੀਜ਼ਾਂ ਦਿਖਾਉਣੀਆਂ ਤੁਹਾਨੂੰ। ਤੇ ਲਓ ਜੀ, ਸ਼ੁਰੂ ਕਰਦੇ ਹਾਂ ਆਪਾਂ ਪਹਿਲਾਂ ਪਾਰਟੀ ਵੀਅਰ ਤੋਂ। ਵਿਸਕੋਸ ਔਰਗੈਂਜ਼ਾ ਹੈ ਤੇ ਸਿਲਕ ਦੀ ਸਲਵਾਰ ਨਾਲ ਹੈ, ਠੀਕ ਹੈ। ਤੇ ਇਹ ਤੁਹਾਨੂੰ ਬਹੁਤ ਹੀ ਜ਼ਿਆਦਾ ਪੜ੍ਹਿਆ ਲਿਖਿਆ ਜਾਂ ਸਮਾਰਟ ਜਿਹਾ ਸੂਟ ਦੇਣ ਲੱਗੇ ਹਾਂ ਆਪਾਂ। ਆ ਲਓ, ਆ ਲਓ ਜੀ, ਫੈਬਰਿਕ ਫਲੋ ਤੋਂ ਤੁਹਾਨੂੰ ਪਤਾ ਲੱਗ ਰਿਹਾ ਹੋਣਾ ਵੀ ਬਹੁਤ ਹੀ ਪਿਆਰਾ ਤੁਹਾਨੂੰ ਵਿਸਕੋਸ ਔਰਗੈਂਜ਼ਾ ਮਿਲੂਗਾ ਤੇ ਇਹਦੇ ਉੱਤੇ ਤੁਹਾਨੂੰ ਗਲੇ ਤੇ ਮਿਲੂਗਾ ਇਹ ਵਾਲਾ ਹੈਂਡ ਵਰਕ, ਠੀਕ ਹੈ। ਬਹੁਤ ਸੋਹਣਾ ਜਿਹਾ ਹੈਂਡ ਵਰਕ ਹੋਇਆ ਹੋਇਆ, ਠੀਕ ਹੈ ਜੀ। ਤੇ ਨਾਲ ਤੁਹਾਨੂੰ ਇਹ ਫੁੱਲ ਮਿਲ ਰਿਹਾ, ਨਾਲ ਇੱਧਰ ਵੀ ਤੁਹਾਨੂੰ ਇਹ ਵਰਕ ਮਿਲ ਰਿਹਾ ਇੱਥੇ ਵੀ, ਠੀਕ ਹੈ। ਤੇ ਆਹ ਫੁੱਲ ਵੀ ਤੁਹਾਨੂੰ ਪੂਰੇ ਪ੍ਰੋਪਰ ਹਾਈਲਾਈਟ ਤੇ ਨਾਲ ਸਿੱਪੀ ਦਾ ਕੰਮ, ਠੀਕ ਹੈ। ਦੇਖੋ, ਦੋ ਵੱਡੇ ਫੁੱਲ ਮਿਲ ਰਹੇ ਆ ਤੁਹਾਨੂੰ, ਗਲੇ ਤੇ ਕੰਮ ਮਿਲ ਰਿਹਾ, ਫਿਰ ਘੇਰੇ ਦੇ ਉੱਤੇ ਫਿਰ ਤੋਂ ਤੁਹਾਨੂੰ ਕੰਮ ਮਿਲ ਰਿਹਾ। Beautiful smart printing and colour combination. Back side same printing ਰਹੂਗੀ, ਬਸ ਉਹ ਫੁੱਲ ਨਹੀਂ ਹੋਣਗੇ, ਪੈਨਲ ਨਹੀਂ ਹੋਊਗਾ, ਬਾਕੀ ਪ੍ਰਿੰਟਿੰਗ ਸੇਮ ਰਹੂਗੀ, ਠੀਕ ਹੈ। ਤੇ ਜਿਹੜਾ ਕਲਰ ਹੈਗਾ ਉਹ ਹੈਗਾ ਜਿਹੜਾ ਆਪਾਂ ਹਲਦੀ ਵਾਲੇ ਕਲਰ ਹੁੰਦੇ ਆਪਣੀ ਹਨਾ, ਉਹ ਵਾਲੇ ਕਲਰ ਹੈ ਤੇ ਬਹੁਤ ਸੋਹਣਾ ਲੱਗਣ ਵਾਲਾ ਸੂਟ ਬਣ ਕੇ ਸਿਲਕ ਦੀ ਸਲਵਾਰ ਨਾਲ। ਤੇ ਇੱਕ ਤੁਹਾਨੂੰ ਮਿਲੂ ਇਹਦੇ ਨਾਲ ਇਹ ਵਾਲਾ ਦੁਪੱਟਾ, ਹਲੋ, ਜਿਹਨੂੰ ਪਰਲਸ ਦੀ ਲੱਗੀ ਹੋਈ ਹੈ ਲੇਸ, ਵਿਸਕੋਸ ਔਰਗੈਂਜ਼ਾ ਦਾ ਹੀ ਦੁਪੱਟਾ ਹੈ, ਸੇਮ ਪ੍ਰਿੰਟ ਹੈ ਜਿਹੜਾ ਸ਼ਰਟ ਦੇ ਵਿੱਚ ਹੈ। ਹਲੋ, ਠੀਕ ਹੈ, ਖੁੱਲਾ ਵੱਡੇ ਵਰ ਦਾ ਦੁਪੱਟਾ ਤੇ ਉਹਨੂੰ ਲੱਗੀ ਹੋਈ ਹੈ ਬਲੈਕ ਕਲਰ ਦੀ ਪਰਲਸ ਵਾਲੀ ਲੇਸ, ਯਾਨੀ ਕਿ ਸੂਟ ਕੰਪਲੀਟ ਹੈ, ਠੀਕ ਹੈ। ਤੇ ਸੂਟ ਦਾ ਪ੍ਰਾਈਸ ਕੀ ਹੈ?
ਅਠਾਈ ਸੌ ਨੱਬੇ।
ਸਿਰਫ ਅਠਾਈ ਸੌ ਨੱਬੇ ਰੁਪਏ ਚ ਸੂਟ ਤੁਹਾਡੇ ਘਰ ਤੱਕ ਆ ਜਾਣਾ ਹੈ। ਸਮਾਰਟ ਜਿਹਾ ਪਾਰਟੀ ਵੀਅਰ ਸੂਟ ਹੈ, ਠੀਕ ਹੈ ਜੀ। ਲੋ, ਗਰਲਿਸ਼ ਲੁੱਕ ਦੀ ਆਈਟਮ ਹੈ ਇਹ। ਬਹੁਤ ਵਾਰ ਕਹਿੰਦੇ ਨੇ ਵੀ ਕੁੜੀਆਂ ਚਿੜੀਆਂ ਜਿਹੀਆਂ ਵਾਲਾ ਵਰਕ ਹੋਵੇ, ਹਲਕਾ ਵਰਕ ਹੈ, ਠੀਕ ਹੈ। ਤੇ ਸਮਾਰਟ ਫੈਬਰਿਕ ਹੈ, ਕਲਰ ਕੰਬੀਨੇਸ਼ਨ ਐਂਡ ਪ੍ਰਿੰਟਿੰਗ we girlish ਹੈ। ਹਲੋ, ਦੇਖੋ, ਪੂਰਾ ਖੋਲ ਕੇ ਮੈਂ ਤੁਹਾਨੂੰ ਤਾਂ ਦਿਖਾਇਆ ਤਾਂ ਕਿ ਤੁਹਾਨੂੰ ਐਗਜ਼ੈਕਟਲੀ ਪਤਾ ਲੱਗ ਜਾਏ ਕਿ ਕਿਹੜੇ ਕਲਰ ਦਾ ਕੀ ਉਠਾ ਆ ਰਿਹਾ ਸੂਟ ਦੇ ਉੱਤੇ, ਠੀਕ ਹੈ। ਦੇਖੋ, ਬਹੁਤ ਸੋਹਣਾ ਕੰਮ ਹੈ, ਠੀਕ ਹੈ। ਸਲਿਮ ਟ੍ਰਿਮ ਲੱਗਦਾ ਬੰਦਾ ਇਸ ਤਰ੍ਹਾਂ ਦੀ ਪ੍ਰਿੰਟਿੰਗ ਦੇ ਵਿੱਚ, ਫੁੱਲਾਂ ਤੋਂ ਹਟ ਕੇ ਹੈ। ਇਹ ਇਹਦਾ ਦੁਪੱਟਾ ਆ ਗਿਆ, ਇਹ ਬੈਕ ਸਾਈਡ ਤੋਂ ਤੁਸੀਂ ਦੇਖ ਲਓ, ਇਦਾਂ ਗੋਟਾ ਲੱਗ ਕੇ ਫਾਈਨਲ ਹੋਇਆ ਹੋਇਆ। ਲਓ ਜੀ, ਅਗਲਾ ਕਲਰ ਆ ਲਓ, ਫਿਰੋਜ਼ੀ ਕਲਰ ਦੀ ਬਾਟਮ ਹੋਊਗੀ ਇਹਦੇ ਨਾਲ, ਠੀਕ ਹੈ, ਸਿਲਕ ਦੀ। ਹਲੋ, ਸਿਲਕ ਦੀਆਂ ਸਲਵਾਰਾਂ, ਵਿਸਕੋਸ ਔਰਗੈਂਜ਼ਾ ਦਾ ਸ਼ਰਟ। ਔਰਗੈਂਜ਼ਾ ਬਹੁਤ ਪਿਆਰਾ ਹੁੰਦਾ ਵਿਸਕੋਸ ਔਰਗੈਂਜ਼ਾ, ਬਿਲਕੁਲ ਐ ਖੜਮਾ ਖੜਮਾ ਨਹੀਂ ਹੁੰਦਾਗਾ, ਜਿਵੇਂ ਆਪਾਂ ਨੂੰ ਕਈ ਵਾਰੀ ਹੁੰਦਾ ਨਾ ਵਹਿਮ ਵੀ ਬੰਦਾ ਮੋਟਾ ਲੱਗਦਾ ਜੀ ਪਾ ਕੇ ਉਹ ਖੜਮਾ ਜਿਹਾ ਹੁੰਦਾ, ਉਹ ਨਹੀਂ ਹੈ ਬਿਲਕੁਲ। ਵਿਸਕੋਸ ਔਰਗੈਂਜ਼ਾ ਬਹੁਤ ਫਾਈਨ ਹੁੰਦਾ। ਲਓ ਜੀ, ਇਹਦਾ ਵਰਕ ਨੋਟ ਕਰੋ, ਥੋੜਾ ਜਿਹਾ ਡਿਫਰੈਂਟ ਲੱਗ ਰਿਹਾ ਉਹਨਾਂ ਨਾਲੋਂ, ਹਾਂ ਠੀਕ ਹੈ ਜੀ। ਗਲੇ ਦੇ ਉੱਤੇ ਵਰਕ ਨੋਟ ਕਰ ਲਓ ਤੇ ਇਹ ਆ ਗਿਆ ਜੀ ਤੁਹਾਡਾ ਪ੍ਰਿੰਟ, ਠੀਕ ਹੈ। ਇਹ ਆ ਗਿਆ ਤੁਹਾਡਾ ਦੁਪੱਟਾ, ਆ ਲਓ, ਖੁੱਲੇ ਡੁੱਲੇ ਦੁਪੱਟੇ ਸਿਰ ਤੇ ਖੜਨਗੇ, ਇਸ ਤਰ੍ਹਾਂ ਦੀ ਲੇਸ ਲੱਗੀ ਵੀ ਇਹਦੇ ਨਾਲ ਸਿਰ ਤੇ ਖੜਨਗੇ ਦੁਪੱਟੇ, ਠੀਕ ਹੈ ਜੀ। ਆਰਾਮ ਨਾਲ ਕੋਈ ਇਸ਼ੂ ਹੀ ਨਹੀਂ ਹੋਊਗਾ ਵੀ ਤੁਸੀਂ ਇਹ ਇਹ ਸੋਚੋ ਵੀ ਇਹ ਡਿੱਗੂਗਾ ਜਾਂ ਕੁਝ, ਬਿਲਕੁਲ ਵੀ ਨਹੀਂ, ਠੀਕ ਹੈ। ਇਹ ਕਲਾਸ ਤੁਹਾਡਾ ਦੁਪੱਟਾ ਹੈ ਤੇ ਪ੍ਰਾਈਸ ਹੈ ਅਠਾਈ ਸੌ ਨੱਬੇ ਰੁਪਏ।
ਨੱਬੇ।
ਲਓ ਜੀ, ਜਸਟ ਪਿਕ ਹੈ, ਸੋਚਣ ਦਾ ਮੁੱਦਾ ਹੀ ਨਹੀਂਗਾ। If you want to look very young and smart, ਲਓ ਜੀ, ਕਿਉਂਕਿ ਬਹੁਤ ਸਾਰੇ ਫੰਕਸ਼ਨ ਤਾਂ ਸਾਨੂੰ ਇਸ ਤਰ੍ਹਾਂ ਦੇ ਆਉਂਦੇ ਨੇ ਜਿੱਥੇ ਸਾਨੂੰ ਇਹੋ ਜਿਹੇ ਸੂਟਾਂ ਦੀ ਲੋੜ ਪੈਂਦੀ ਹੈ ਨਾ। ਬਹੁਤ ਜਿਹੜੇ ਹੈਵੀ ਵਾਲੇ ਹੁੰਦੇ ਉਹ ਤਾਂ ਬਹੁਤ ਥੋੜ੍ਹੇ ਹੀ ਵਿਆਹ ਹੁੰਦੇ ਨੇ। ਤੇ ਆ ਲਓ ਕਲਰ ਦੇਖੋ, ਬਹੁਤ ਸੋਹਣਾ ਤੁਹਾਡਾ ਹੌਟ ਪਿੰਕ ਕਲਰ ਦੀ ਸਲਵਾਰ। ਆ ਲਓ, ਆ ਇਹਦੇ ਤੇ ਵਰਕ ਗਲੇ ਤੇ ਨੋਟ ਕਰ ਲਓ, ਠੀਕ ਹੈ। ਆ ਗਿਆ ਸਾਰਾ ਵਰਕ ਐਂਡ ਪ੍ਰਿੰਟ। ਸਾਰੀ ਸ਼ਰਟ ਦੇ ਉੱਤੇ ਤੁਹਾਨੂੰ ਪੂਰਾ ਹੈਂਡ ਵਰਕ ਨਾਲ ਸੂਟ ਮਤਲਬ ਸਾਰਾ ਹੀ ਭਰਿਆ ਹੋਇਆ ਹੈ, ਠੀਕ ਹੈ। ਆ ਦੇਖੋ ਸਾਰੇ ਦੇ ਉੱਤੇ ਐਂਡ ਐਂਡ ਤੱਕ ਖੁੱਲਾ ਡੁੱਲਾ ਸੂਟ ਬਣਨਾ ਤੁਹਾਡਾ। Smart printing, smart work, colour ਉਸ ਤੋਂ ਜ਼ਿਆਦਾ ਸੋਹਣੀ। ਲਓ ਜੀ, ਇੱਕ ਤੁਹਾਨੂੰ ਸ਼ਾਰਟ ਦੇ ਵਿੱਚ ਇਹ ਸੂਟ ਦਿੱਤਾ ਸੀ, ਬਹੁਤ ਪਸੰਦ ਕੀਤਾ ਤੁਸੀਂ ਸਾਰਿਆਂ ਨੇ, ਤੇ ਹੁਣ ਅਸੀਂ ਇਹਦੇ ਵਾਸਤੇ ਤੁਹਾਨੂੰ ਦੁਬਾਰਾ ਤੋਂ ਮੰਗਾ ਕੇ ਦਿਖਾਉਣ ਲੱਗੇ ਹਾਂ। ਵਿਸਕੋਸ ਔਰਗੈਂਜ਼ਾ ਦੀ ਸ਼ਰਟ ਹੋਊਗੀ, ਪੂਰਾ ਹੈਵੀ ਵਰਕ ਗਲੇ ਦੇ ਉੱਤੇ ਦੇਖੋ ਤੁਸੀਂ, ਪੂਰਾ ਦੇਖੋ ਨੀਚੇ ਤੱਕ ਆ ਗਿਆ ਵਰਕ ਹੈ ਨਾ। ਚਲੋ ਤੁਸੀਂ ਇਹਨੂੰ ਹੋਰ ਉੱਪਰ ਕਰਾਂਗੇ ਤਾਂ ਆ ਲਓ। ਤੇ ਪਾਕਿਸਤਾਨੀ ਲੁੱਕ 'ਚ ਜਦੋਂ ਤੁਸੀਂ ਇਹਨੂੰ ਹਲਕਾ ਜਿਹਾ ਖੁੱਲਾ ਰੱਖ ਕੇ ਕੁੜਤਾ ਸਟਾਈਲ 'ਚ ਇਹਨੂੰ ਰੈਡੀ ਕਰਾਇਆ ਤੇ ਨਾਲ ਸਾਰੇ 'ਚ ਬੂਟੀਆਂ ਵੀ ਹੈ, ਫਿਰ ਹੈਵੀ ਬਾਜੂ ਦੇ ਉੱਤੇ ਵੀ ਪੂਰਾ ਹੈਵੀ ਵਰਕ ਆ ਰਿਹਾ ਹੈ, ਠੀਕ ਹੈ। ਤੇ ਬਹੁਤ ਹੀ ਪਿਆਰਾ ਲੱਗਣ ਵਾਲਾ suit, red and black the combination super hit.
ਘੇਰੇ ਤੇ ਵੀ ਕਹਾ ਹੈਗਾ।
ਹਾਂ, ਘੇਰੇ ਤੇ ਵੀ ਇੱਕ ਲਾਈਨ ਬਣੀ ਹੋਈ ਹੈ, ਠੀਕ ਹੈ। ਤੇ ਆਹ ਤੁਹਾਨੂੰ ਮਿਲ ਰਿਹਾ ਇਹਦੇ ਤੇ, ਆ ਲਓ ਬਾਟਮ ਦੇ ਤੁਸੀਂ ਦੇਖੋ ਇੰਨਾ ਇੰਨਾ ਚੌੜਾ ਕੰਮ ਹੋਇਆ ਹੋਇਆ ਪੂਰਾ, ਮਤਲਬ ਤੁਹਾਡਾ ਵਧੀਆ ਸਿਲਕ ਦੀ ਸਲਵਾਰ ਹੈ। ਤੇ ਨਾਲ ਤੁਹਾਨੂੰ ਮਿਲੂ ਇਹਦੇ ਚਨੌਨ ਦਾ ਇਹ ਵਾਲਾ ਦੁਪੱਟਾ ਰੈੱਡ ਕਲਰ ਦਾ, ਕੰਟਰਾਸਟ ਦੇਖੋ ਰੈੱਡ ਐਂਡ ਬਲੈਕ ਦਾ, ਪੂਰਾ ਅੱਗ ਲਾਉਣਾ ਸੂਟ ਹੈ। ਲਓ, ਇਸ ਤੋਂ ਵੱਧ ਹੋਰ ਕੀ ਐਕਸਪੈਕਟ ਕਰਾਂਗੇ ਐਨ, ਠੀਕ ਹੈ। ਤੇ ਲਓ ਜੀ, ਬਾਈ ਸੌ ਪੰਜਾਹ ਚ ਸੂਟ ਤੁਹਾਡੇ ਘਰ ਆ ਜਾਊਗਾ।
ਬਾਈ ਸੌ ਪੰਜਾਹ।
ਲਓ ਜੀ, ਹੁਣ ਪਸ਼ਮੀਨਾ ਦਿੰਨੇ ਤੁਹਾਨੂੰ ਸਾਢੇ ਬਾਰਾਂ ਸੌ ਦੇ ਵਾਲੇ ਸੂਟ ਹੈ ਇਹ, ਜਿਹੜੇ ਅੱਜ ਤੁਹਾਨੂੰ ਗਿਆਰਾਂ ਸੌ ਚ ਦੇਣੇ ਆ। ਡਬਲ ਟੋਨ ਪਸ਼ਮੀਨਾ, ਸਿਲਕ ਪਸ਼ਮੀਨਾ ਦੇਖੋ ਏਕੇ ਟੈਕਸ ਦਾ, ਕੋਈ ਲੋਈ ਨਹੀਂ, ਕੋਈ ਲਾਈਨਿੰਗ ਨਹੀਂ, ਕੁਛ ਨਹੀਂ ਕਰਾਉਣਾ। ਤੇ ਵਰਕ ਦੇਖੋ ਇਹਨਾਂ ਦੇ ਉੱਤੇ ਕਿੰਨਾ ਪਿਆਰਾ ਹੋਇਆ ਵੇ ਜਿਹੜਾ ਤੁਹਾਨੂੰ ਸੂਟ ਦਿਖਾਉਣ ਲੱਗੀ ਮੈਂ। ਲਓ ਜੀ, ਉੱਪਰੋਂ ਸ਼ੁਰੂ ਹੋ ਜਾਂਦੀ ਹੈ ਪੈਨਲ ਤੇ ਫਿਰ ਆ ਕੇ ਬੇਲ ਸ਼ੁਰੂ ਹੋ ਗਈ ਨਾਲ, ਤੇ ਫਿਰ ਉਹ ਬੇਲ ਸਾਈਡ ਤੇ ਤੁਹਾਨੂੰ ਫੁੱਲ ਵੀ ਮਿਲ ਰਿਹਾ। ਲੈਂਥ ਵਾਈਜ਼ ਡਿਜ਼ਾਈਨ ਬਣਿਆ ਹੋਇਆ ਘੇਰੇ ਤੇ, ਜਿਹੜਾ ਕਿ ਬਹੁਤ ਹੀ ਜ਼ਿਆਦਾ ਪਿਆਰੀ ਜਿਹੀ ਲੁੱਕ ਦਿੰਦਾ ਇਹਨੂੰ।
ਇੰਚੀ ਟੇਪ ਦਿਓ ਬੱਚੇ।
ਤੇਈ ਇੰਚ ਤੱਕ ਇਹਦੇ ਐਂਡ ਟੂ ਐਂਡ ਵਰਕ ਹੈ। ਚੌਵੀ ਹਾਂ ਵੱਧ ਤੁਸੀਂ ਜੇ ਹਾਂ ਐਕਸਟਰਾ ਤੁਸੀਂ ਯੂਜ਼ ਕਰਨਾ ਹੋਵੇ ਸਾਈਡਾਂ ਤੋਂ, ਫਿਰ ਤੁਸੀਂ ਇਹਨੂੰ ਕਿੰਨਾ ਕਰ ਸਕਦੇ ਹੋ ਮੈਂ ਦੱਸ ਦਿੰਦੀ ਹਾਂ।
ਵੱਧ ਕਰ ਸਕਦੇ ਹਾਂ।
ਫਿਰ ਤੁਹਾਡਾ ਇਹ ਹਾਂ ਸਤਾਈ ਸਾਢੇ ਸਤਾਈ ਤੱਕ ਘੇਰਾ ਤਿਆਰ ਹੋ ਜਾਊਗਾ, ਠੀਕ ਹੈ।
ਸਤਾਈ ਵੀ ਹੋ ਜਾਊਗਾ।
ਤੇ ਇੱਧਰ ਆ ਗਿਆ ਤੁਹਾਡਾ ਬਾਜੂ, ਠੀਕ ਹੈ। ਬਾਹਾਂ ਦੇ ਉੱਤੇ ਕੰਮ ਮਿਲੂਗਾ ਤੁਹਾਨੂੰ, ਸਿੰਗਲ ਟਾਂਕੇ ਦਾ ਕੰਮ ਹੈ, ਕੰਮ ਦੀ ਸਫਾਈ ਦੀ ਪੂਰੀ ਜ਼ਿੰਮੇਵਾਰੀ, ਐਨ ਏ ਕਲਾਸ ਕੰਮ ਮਿਲੂਗਾ ਤੁਹਾਨੂੰ, ਠੀਕ ਹੈ। ਤੇ ਟੋਨ ਤੁਸੀਂ ਨੋਟ ਕਰ ਲਈ, ਤੇ ਨਾਲ ਤੁਹਾਨੂੰ ਵਿੱਚ ਲਾਈਨਸ ਜੀਆਂ ਵੀ ਦਿਖਦੀਆਂ ਬੜੀਆਂ ਬੜੀਆਂ, ਹੈ ਨਾ।
ਹੂੰ
ਜਾਮਣੀ ਐਂਡ ਔਰੇਂਜ ਜਿਹਦਾ ਕੰਬੀਨੇਸ਼ਨ ਹੈ ਇਹ, ਹਾਂ।
ਕੰਬੀਨੇਸ਼ਨ
ਤੇ ਇਹ ਆ ਗਿਆ ਜੀ ਸੂਟ ਪਹਿਲਾ ਜਿਹੜਾ ਤੁਹਾਨੂੰ ਮਿਲੂਗਾ, ਪੂਰੀ ਲੁੱਕ ਦਿਖਾ ਦਿਓ। ਇਹ ਸੂਟ ਤੁਹਾਨੂੰ ਮਿਲੂਗਾ ਸਿਰਫ ਗਿਆਰਾਂ ਸੌ 'ਚ, ਸਾਢੇ ਬਾਰਾਂ ਸੌ ਦਾ ਸੂਟ ਹੈ ਜਿਹੜਾ ਅੱਜ ਗਿਆਰਾਂ ਸੌ 'ਚ ਮਿਲਣਾ ਹੈ।
ਗਿਆਰਾਂ ਸੌ ਰੁਪਏ।
ਕਲਰ ਸਾਰੇ ਸਾਰੇ ਦਿਖਾਉਂਗੀ ਤੁਹਾਨੂੰ ਮੈਂ, ਬਹੁਤ ਪਿਆਰੀਆਂ ਪਿਆਰੀਆਂ ਚੀਜ਼ਾਂ ਨੇ। ਲਓ, ਫੈਬਰਿਕ ਪੂਰਾ ਸੋਲਿਡ ਆਊਗਾ ਤੁਹਾਡੇ ਕੋਲ, ਪੂਰਾ ਐਨ ਵਧੀਆ ਗੱਡਮਾ ਫੈਬਰਿਕ ਆਊਗਾ, ਕੋਈ ਲੋਈ ਨਹੀਂ ਆਉਣੀ, ਕੁਝ ਨਹੀਂ ਹੋਣਾਗਾ। ਲਓ ਜੀ, ਆਹ ਲੁੱਕ ਆਊਗੀ ਗ੍ਰੇ ਕਲਰ ਦੇ ਉੱਤੇ ਬਿਊਟੀਫੁਲੀ, ਹਾਂ ਸੋਹਣਾ ਜਿਹਾ ਗ੍ਰੇ ਹੈ ਇਹ, ਪਿਆਰਾ ਜਿਹਾ, ਠੀਕ ਹੈ।
ਗ੍ਰੇ ਵੀ ਬਹੁਤ ਸੋਹਣਾ ਜਿਹਾ, ਡਿਫਰੈਂਟ ਜਿਹਾ ਕਲਰ।
ਤੇ ਬਲੈਕ ਐਂਡ ਸਿਲਵਰ ਗ੍ਰੇ the combination ਜਿਹਾ, ਉਹਦੇ ਕਰਕੇ ਬਹੁਤ ਸੋਹਣੀ ਲੁੱਕ ਆ ਰਹੀ। ਲਓ ਜੀ, ਅਗਲਾ ਆ ਗਿਆ ਪਿੰਕ ਐਂਡ ਫਿਰੋਜ਼ੀ ਦਾ ਕੰਬੀਨੇਸ਼ਨ ਹੈ।
ਜਾਮਨੀ।
ਇਹ ਦੋ ਟੋਨ ਦਿਖ ਰਹੇ ਹੋਣੇ ਆ, ਬਹੁਤ ਸੋਹਣੇ ਟੋਨ ਦਿਖ ਰਹੀ ਹੈ ਦੋਨੋਂ।
ਹਾਂਜੀ।
ਲਓ, ਇਹ ਆ ਗਿਆ ਜੀ ਤੁਹਾਡਾ ਅਗਲਾ ਸੂਟ, ਗਿਆਰਾਂ ਸੌ ਰੁਪਈਆ ਸਾਡਾ ਸੂਟ ਤੁਹਾਡਾ, ਠੀਕ ਹੈ। ਅਗਲਾ ਟੋਨ ਦੇਖੋ ਆ ਰਹੀ ਹੈ ਕੈਮਰੇ 'ਚ ਮੇਰੇ, ਮੈਨੂੰ ਇੱਥੋਂ ਬਹੁਤ ਸੋਹਣੀ ਦਿਖਦੀ ਹੈ ਪਿੰਕ ਐਂਡ, ਇੱਥੋਂ ਦੇਖੋ, ਇੱਥੋਂ ਜੋ ਮੇਰੇ ਕੋਲ ਬਹੁਤ ਸੋਹਣੀ ਆ ਰਹੀ ਹੈ, ਡਬਲ ਟੋਨ ਐਂਡ ਕਲੀਅਰ ਆ ਰਹੀ ਹੈ ਇਹਦੇ 'ਚ।
ਹਾਂਜੀ। ਘੱਟ ਆ ਰਹੀ ਆ। ਹੂੰ ਹੁਣ ਠੀਕ ਆ।
ਇੱਕ ਇਹਦੇ 'ਚ ਮਹਿੰਦੀ ਕਲਰ ਯੂਜ਼ ਹੋਇਆ ਹੋਇਆ, ਇੱਕ ਆ ਪਿੰਕ ਜਿਹਾ, ਉਹਦੀ ਦੋਨੋਂ ਟੋਨਸ ਦਿਖਦੀਆਂ ਤੇ ਉਹਦੇ ਉੱਤੇ ਮਿੱਠਾ ਜਿਹਾ ਪਿਆਰਾ ਜਿਹਾ ਸੋਹਣਾ ਜਿਹਾ ਸਫਿਸਟੀਕੇਟਡ ਜਿਹਾ ਕੰਮ। ਗਿਆਰਾਂ ਸੌ ਰੁਪਈਏ 'ਚ ਸੂਟ ਤੁਹਾਡੇ ਕੋਲ ਪਹੁੰਚ ਜਾਣਾ, ਐਕਸਟਰਾ ਸ਼ਿਪਿੰਗ ਵੀ ਕੋਈ ਨਹੀਂ ਦੇਣੀ ਤੁਸੀਂ। ਨੈਕਸਟ ਆ ਗਿਆ ਜੀ ਇਹ ਡਿਜ਼ਾਈਨ,
ਹਾਂਜੀ।
ਸਿਲਕ ਪਸ਼ਮੀਨਾ ਡਬਲ ਟੋਨ, ਠੀਕ ਹੈ ਜੀ। ਲਓ, ਇਹ ਆ ਗਿਆ ਜੀ ਤੁਹਾਡਾ ਗਲੇ ਕੋਲ, ਠੀਕ ਹੈ।
ਹਾਂਜੀ।
ਨੀਚੇ ਆ ਗਿਆ ਤੁਹਾਡਾ ਐਲ ਸ਼ੇਪ ਦੇ ਵਿੱਚ ਕਾਪਰ ਜਿਹਾ ਕਲਰ ਨਜ਼ਰ ਆਉਂਦਾ ਹੈ, ਹਨਾ, ਹਾਂ ਕਾਪਰ ਤੇ ਬਲੈਕ ਦਾ ਹੈ ਨਾ, ਹਾਂ।
ਹਾਂਜੀ, ਕਾਪਰ ਤੇ ਬਲੈਕ ਦਾ।
ਤੇ ਆਹ ਤੁਹਾਨੂੰ ਆ ਗਿਆ ਜੀ ਐਲ ਸ਼ੇਪ ਦੇ ਵਿੱਚ ਘੇਰਾ, ਠੀਕ ਹੈ। ਨੀਚੇ ਇੱਕ ਬੇਲ ਆ ਗਈ, ਬਾਹਾਂ ਤੇ ਪੂਰਾ ਹੈਵੀ ਵਰਕ ਆ ਗਿਆ, ਠੀਕ ਹੈ। ਤੇ ਇਹ ਵੀ ਤੁਹਾਨੂੰ ਮਿਲ ਰਿਹਾ ਗਿਆਰਾਂ ਸੌ 'ਚ, ਸਾਢੇ ਬਾਰਾਂ ਸੌ ਵਾਲਾ ਹੀ ਸੂਟ ਹੈ ਇਹ ਵੀ। ਸਿਰਫ ਦੋ ਪੀਸ ਨੇ। ਇਹ ਮਹਿੰਦੀ ਜਾਂ ਯੈਲੋਇਸ਼ ਮਹਿੰਦੀ ਕਲਰ ਹੈ, ਯੈਲੋ ਐਂਡ ਬਲੈਕ the combination ਹੈ, ਇਸ ਕਰਕੇ ਮਹਿੰਦੀ ਟੱਚ ਆ ਰਹੀ ਹੈ ਇਹਦੇ ਵਿੱਚ, ਕਿਉਂਕਿ ਬਲੈਕਿਸ਼ ਵਿੱਚ ਆ ਰਿਹਾ ਨਾ, ਮਹਿੰਦੀ ਜੀ ਟੋਨ ਦਿਖਦੀ ਹੈ ਇਹਦੇ 'ਚ। ਲਓ, ਤੇ ਆਹ ਆ ਗਿਆ ਤੁਹਾਡਾ ਵਰਕ। ਬਹੁਤ ਪਿਆਰੀਆਂ ਚੀਜ਼ਾਂ ਨੇ, ਸਿਰਫ ਗਿਆਰਾਂ ਸੌ ਰੁਪਏ 'ਚ ਤੁਹਾਡੇ ਤੱਕ ਪਹੁੰਚ ਕਰਦੇ ਹਾਂ ਅਸੀਂ। ਗਲੇ ਦੇ ਉੱਤੇ ਇਹ ਵਾਲਾ ਵਰਕ, ਗ੍ਰੀਨ ਮਹਿੰਦੀ ਕਲਰ ਹੈ ਵੀ ਡਬਲ ਟੋਨ ਹੀ ਹੈ, ਬਲੈਕ ਐਂਡ ਗ੍ਰੀਨ ਦੇ ਨਾਲ, ਜਿਸ ਕਰਕੇ ਥੋੜਾ ਡਾਰਕ ਗ੍ਰੀਨ ਆ ਗਿਆ, ਹਨਾ। ਤਾਂ ਗ੍ਰੀਨ ਮਹਿੰਦੀ ਕਲਰ ਹੈ ਇਹ, ਬਹੁਤ ਸੋਹਣਾ ਜਿਹਾ। ਤੇ ਇਹਦੇ ਉੱਤੇ ਆ ਗਲੇ ਦੇ ਉੱਤੇ ਬਹੁਤ ਪਿਆਰੇ ਜਿਹੇ ਕਲਰ ਕੰਬੀਨੇਸ਼ਨ ਲਾ ਕੇ ਤੇ ਫਿਰ ਭਰਮੀ ਲੁੱਕ ਦੇ ਨਾਲ ਇਹਨੂੰ ਬਣਾਇਆ ਹੈਗਾ ਫੁੱਲਾਂ ਨਾਲ। ਤੇ ਫਿਰ ਇੱਧਰ ਆ ਗਿਆ ਸਾਡੇ ਕੋਲੇ ਬਾਹਾਂ ਦੇ ਉੱਤੇ ਦੋ ਵੇਲਾਂ, ਠੀਕ ਹੈ। ਤੇ ਹੋਰ ਤਾਂ ਨਹੀਂ ਕੁਛ। ਤੇ ਪ੍ਰਾਈਸ ਮਿਲੂਗਾ ਗਿਆਰਾਂ ਸੌ ਜੀ।
ਇਹ ਆ ਗਿਆ ਜੀ ਗਲੇ ਦੇ ਉੱਤੇ ਵਰਕ ਵਾਲਾ ਸੂਟ। ਬਹੁਤ ਭੈਣਾਂ ਨੂੰ ਗਲੇ ਵਾਲੇ ਪਸੰਦ ਹੈ, ਬਹੁਤ ਭੈਣਾਂ ਨੂੰ ਘੇਰੇ ਵਾਲੇ ਪਸੰਦ ਹੈ। ਸਾਰੀ ਵੈਰਾਈਟੀ ਆਪਾਂ ਤੁਹਾਨੂੰ ਦੇਤੀ, ਰੀਸਟਾਕ ਨਹੀਂ ਹੋਣਾ ਇਹਨਾਂ ਦਾ। ਜੇ ਤੁਹਾਨੂੰ ਸੂਟ ਪਸੰਦ ਆਉਂਦਾ ਹੈ ਤੇ ਫਾਈਨਲ ਮੈਸੇਜ ਪਾ ਦੇਣਾ ਹੈ, ਜੇ ਹੈਗਾ ਤਾਂ ਮੇਰਾ। ਠੀਕ ਹੈ ਜੀ। ਬਹੁਤ ਹਾਈ, ਕਿਉਂਕਿ ਸਾਢੇ ਬਾਰਾਂ ਸੌ ਵਾਲੀ ਚੀਜ਼ ਦੇ ਵਿੱਚ ਤੁਹਾਨੂੰ ਵੀ ਪਤਾ ਹੀ ਹੈ ਵੀ ਕਿੰਨਾ ਕੁ ਹੋਊਗਾ, ਤੇ ਉਹਦੇ ਵਿੱਚੋਂ ਵੀ ਤੁਹਾਨੂੰ ਡੇਢ ਸੌ ਛੱਡ ਕੇ ਵਿੱਚੋਂ ਸ਼ਿਪਿੰਗ ਵੀ ਦੇਣੀ ਹੈ, <laughs> ਤਾਂ ਹਾਈਲੀ ਡਿਸਕਾਊਂਟਡ ਸੂਟ ਨੇ ਇਹ ਸਾਰੇ। ਤੇ ਲਓ ਜੀ, ਇੱਕ ਤੁਹਾਨੂੰ ਹੋਰ ਦੇਣ ਲੱਗੀ ਹਾਂ ਸੂਟ, ਆਰਟੈਕਸ ਦਾ ਸੂਟ ਹੈ। ਅੱਖਾਂ ਤੇ ਕੰਨ ਭਾਵੇਂ ਦੋਨੇ ਬੰਦ ਕਰ ਲਿਓ, ਇੰਨੀ ਸੋਹਣੀ ਚੀਜ਼ ਆਉਣ ਵਾਲੀ ਤੁਹਾਡੇ ਕੋਲ।
ਹੂੰ।
ਏ ਕਲਾਸ।
ਇਹ ਬਲਰ ਆ ਰਹੀ ਹੈ ਕਿਉਂਕਿ ਉਹ ਕਲਰ ਦੇ ਉੱਪਰ।
ਹਾਂ, ਇਹ ਨਾ ਉਹ ਜਿਹੜੇ ਲਾਈਟ ਸ਼ੇਡ ਹੁੰਦੇ ਆ ਨਾ, ਉਹ ਪਤਾ ਨਹੀਂ ਕੀ ਲਾਈਟ ਐਨਰਜੀ ਛੱਡਦੇ ਆ, ਇਸ ਕਰਕੇ ਕੈਮਰੇ 'ਚ ਪ੍ਰੋਪਰ ਘਿਓ ਕਪੂਰੀ ਕਲਰ ਹੈ, ਕਰੀਮ ਜਾਂ ਜਿਹਨੂੰ ਕਹਿ ਦਿੰਦੇ ਆਪਾਂ, ਠੀਕ ਹੈ।
ਹਾਂ। ਹੂੰ।
ਤੇ ਉਹਦੇ ਵਿੱਚ ਨਿੱਕੀ ਨਿੱਕੀ ਬੂਟੀ ਤੇ ਥ੍ਰੀ ਡੀ ਟਾਈਪ ਹੈ, ਬਹੁਤ ਸੋਹਣੀ, ਤੇ ਸਾਰਾ ਬੂਟੀਆਂ ਨਾਲ ਭਰਿਆ ਹੈ, ਠੀਕ ਹੈ।
ਹੂੰ।
ਸੀਨੀਅਰਸ ਦੇ ਇਸ ਤਰ੍ਹਾਂ ਨਾ ਮੈਨੂੰ ਲੱਗਦਾ ਘੇਰੇ ਨਾਲੋਂ ਵੀ ਬੂਟੀਆਂ ਵਾਲੇ ਸੂਟ ਬਹੁਤ ਪਿਆਰੇ ਲੱਗਦੇ ਹੁੰਦੇ ਨੇ ਪਾਏ। ਤੇ ਪੂਰਾ ਐਨ ਨਿੱਘੇ ਵਾਲਾ ਪਸ਼ਮੀਨਾ, ਵਿਦਆਊਟ ਲਾਈਨਿੰਗ ਬਣਾਇਓ, ਵਿਦ ਲਾਈਨਿੰਗ ਬਣਾਇਓ, ਜਿਵੇਂ ਤੁਹਾਡਾ ਦਿਲ ਕਰੇ।
ਕੁਛ ਨਹੀਂ।
ਸੌਰੀ, ਰਾਮਟੈਕਸ ਹੈ, ਮੈਨੂੰ ਲੱਗਾ ਸੀ ਆਰਟੈਕਸ ਹੈ, ਰਾਮਟੈਕਸ ਦਾ ਕੁਸਮ ਪਸ਼ਮੀਨਾ ਹੈ ਤੇ ਤੁਹਾਨੂੰ ਮਿਲੂਗਾ ਗਿਆਰਾਂ ਸੌ 'ਚ, ਠੀਕ ਹੈ ਜੀ।
ਹਾਂਜੀ ਹਾਂ। ਗਿਆਰਾਂ ਸੌ ਚ।
ਸਾਰਾ ਦਿਨ ਅਸੀਂ ਕੱਪੜਿਆਂ 'ਚ ਹੱਥ ਮਾਰਦੇ ਹਾਂ ਤਾਂ ਵੀ ਸਾਨੂੰ ਦੇਖ ਲਓ ਆਰਟੈਕਸ ਤੇ ਰਾਮਟੈਕਸ ਦਾ ਹੱਥ ਲਾ ਕੇ ਵੀ ਸਾਨੂੰ ਪਤਾ ਨਹੀਂ ਲੱਗਦਾ ਗਾ, ਇੰਨਾ ਮਤਲਬ ਕੰਪੀਟੀਸ਼ਨ 'ਚ ਚੀਜ਼ਾਂ ਨੇ ਇਹ, ਠੀਕ ਹੈ।
ਪਤਾ ਨਹੀਂ ਲੱਗਦਾ।
ਇਹ ਤਾਂ ਸਾਡੇ ਮਾਈਂਡ ਸੈਟ ਦਾ ਹੀ ਹੁੰਦਾ। ਲਓ ਜੀ, ਇਹ ਆਰਟੈਕਸ ਹੈ ਤੇ ਲਓ ਜੀ ਦੇਖੋ, ਫਿੱਕਾ ਜਿਹਾ ਕੜਾਹ ਰੰਗਾ ਰੰਗ ਤੇ ਉਹਦੇ ਉੱਤੇ ਸੇਮ ਜਿਹੇ ਕਲਰ ਦੀਆਂ ਨਿੱਕੀਆਂ ਨਿੱਕੀਆਂ ਬੂਟੀਆਂ, ਠੀਕ ਹੈ।
ਇਹ ਆਰਟੈਕਸ ਮਿਕਸ ਨੇ ਮੈਨੂੰ ਲੱਗਦਾ। ਹੂੰ। ਬੁੱਟੀਆਂ।
ਤੇ ਫੈਬਰਿਕ ਬਸ ਤੁਸੀਂ ਜਮਾਂ ਹੀ ਮੇਰੇ ਤੇ ਛੱਡ ਦਿਓ ਸਾਰੇ ਦਾ ਸਾਰਾ। ਤੇ ਨਾਲ ਇਹਦੇ ਵਿੱਚ ਨਿੱਕੀ ਨਿੱਕੀ ਬੇਲ ਵੀ ਹੈ, ਬੂਟੀਆਂ ਦੇ ਨਾਲ ਨਾਲ ਛੋਟੀ ਛੋਟੀ ਬੇਲ, ਪੈਸੇ ਉਨੀ ਹੈ, ਗਿਆਰਾਂ ਸੌ ਰੁਪਈਆ ਹੈ। ਇੱਕ ਇਹ ਆ ਗਿਆ, ਹਾਂ ਬਸ ਉਹਦੇ ਨਾਲੋਂ ਉੱਨੀ ਇੱਕੀ ਮਾੜਾ ਜਿਹਾ ਹੀ ਬਸ ਕਹਿ ਲਓ ਤੁਸੀਂ, ਬਸ ਇਹਦੀ ਬੇਲ 'ਚ ਫਰਕ ਹੈ, ਉਹਦਾ ਬੇਲ ਦਾ ਡਿਜ਼ਾਈਨ ਹੋਰ ਸੀ, ਇਹਦੀ ਬੇਲ ਦਾ ਡਿਜ਼ਾਈਨ ਹੋਰ ਹੈ, ਬਾਕੀ ਸਾਰਾ ਕਲਰ ਕੁਲਰ ਸੇਮ ਹੈ।
ਕਲਰ ਥੋੜਾ ਜਿਹਾ ਫਰਕ ਆ, ਗੂੜੇ ਫਿੱਕੇ ਦਾ, ਉੱਨੀ ਇੱਕੀ ਦਾ ਫਰਕ ਆ।
ਇਹ ਵੀ ਆਰਟੈਕਸ ਦਾ ਗਿਆਰਾਂ ਸੌ ਰੁਪਏ 'ਚ। ਅਗਲਾ ਆ ਗਿਆ ਮਾਊਸ ਗ੍ਰੇ, ਹੈ ਨਾ, ਮਾਊਸ ਗ੍ਰੇ ਕਲਰ ਆ ਗਿਆ।
ਹਾਂਜੀ।
ਲਓ ਜੀ, ਥੋੜ੍ਹਾ ਜਿਹਾ ਹੋਰ ਖੋਲਤਾ ਮੈਂ ਤਾਂ ਕਿ ਤੁਹਾਨੂੰ ਪ੍ਰੋਪਰ ਪਤਾ ਲੱਗ ਜੇ ਵੀ ਆਹ ਚੀਜ਼ ਹੋਊਗੀ। ਮਿੰਟ ਅੱਧਾ ਹੀ ਲਾਉਣਾ ਹੈ, ਬਹੁਤ ਸੋਹਣੀਆਂ ਚੀਜ਼ਾਂ ਆਉਣ ਵਾਲੀਆਂ ਤੁਹਾਡੇ ਕੋਲ ਗਿਆਰਾਂ ਗਿਆਰਾਂ ਸੌ 'ਚ। ਲਓ ਜੀ, next is this one again by Ramtex, ਠੀਕ ਹੈ। ਤੇ ਲਓ ਜੀ, ਇਹਦੇ 'ਚ ਬਣਿਆ ਹੋਇਆ ਦਾਣਾ, ਠੀਕ ਹੈ। ਤੇ ਫੈਬਰਿਕ ਦੀ ਤਾਂ ਕੋਈ ਲੋੜ ਹੀ ਨਹੀਂ ਐਕਸਪਲੇਨ ਕਰਨ ਦੀ। ਤੇ ਨਾਲ ਤੁਹਾਨੂੰ ਘੇਰੇ ਤੋਂ ਹਟ ਕੇ ਥੋੜਾ ਜਿਹਾ ਫੁੱਲਾਂ ਵਾਲੇ ਪਾਸੇ ਲੈ ਗਏ ਆਪਾਂ, ਤੇ ਪ੍ਰਾਈਸ ਮਿਲੂਗਾ ਤੁਹਾਨੂੰ ਸੇਮ, ਚਾਹੇ ਫੁੱਲ ਲਓ ਚਾਹੇ ਘੇਰੇ ਲਓ, ਗਿਆਰਾਂ ਸੌ ਪੂਰਾ।
ਹੂੰ।
ਹਾਂ ਲਓ ਜੀ, ਅਗਲਾ ਇਹ ਕਲਰ ਆ ਗਿਆ ਉਹਦੇ ਵਿੱਚ ਸੇਮ ਦੇ ਵਿੱਚ, ਠੀਕ ਹੈ। ਕੋਈ ਲੋਈ ਨਹੀਂ ਆਉਣੀ, ਕੁਝ ਨਹੀਂ ਹੋਣਾ, ਇਹ ਕਲਾਸ ਚੀਜ਼ਾਂ, ਪ੍ਰਾਈਸ ਵੀ ਇਸ ਤੋਂ ਲੈਸ ਪੋਸੀਬਲ ਨਹੀਂ, ਉਸ ਪ੍ਰਾਈਸ ਦੇ ਉੱਤੇ ਦਿੱਤਾ ਤੁਹਾਨੂੰ, ਠੀਕ ਹੈ। ਲਓ ਜੀ, ਨੈਕਸਟ ਇਹ ਕਲਰ ਆ ਗਿਆ। ਕਲਰ ਤੁਸੀਂ ਹਾਂ ਥੋੜਾ ਜਿਹਾ ਅਨੀਅਨ ਟੱਚ ਹੁੰਦੀ ਹੈ ਸਿਆਣੇ ਵਾਲੀ, ਉਹ ਵਾਲਾ।
ਅਨੀਅਨ ਜਿਹਾ ਹਨਾ।
ਬਿਊਟੀਫੁਲ ਸਕਾਈ ਬਲੂ, ਬਹੁਤ ਹੀ ਪਿਆਰਾ ਜਿਹਾ ਲੱਗ ਰਿਹਾ। ਠੀਕ ਹੈ, ਇਹ ਤਾਂ ਆਪਣੇ ਵਰਗੇ ਵੀ ਬਹੁਤ ਸਾਰੀਆਂ ਥਾਵਾਂ ਹੁੰਦੀਆਂ ਜਿੱਥੇ ਆਪਾਂ ਨੂੰ ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਚਾਹੀਦੀਆਂ ਹੁੰਦੀਆਂ, ਹੈ ਨਾ? ਇਹ ਤਾਂ ਆਪਣੇ ਵਰਗੇ ਵੀ ਪਾ ਸਕਦੇ ਆ, ਜ਼ਰੂਰੀ ਨਹੀਂ ਹੈਗਾ ਕਿ ਸੀਨੀਅਰਸ ਨਹੀਂ ਪਾਉਣੇ। ਠੀਕ ਹੈ, ਲਓ ਜੀ, ਗ੍ਰੇ, ਬਲੂਇਸ਼ ਗ੍ਰੇ ਹੈ ਨਾ, ਸੋਹਣਾ ਜਿਹਾ ਗ੍ਰੇ ਹੈ। ਇੱਕ ਕਾਲਾ ਜਿਹਾ ਗ੍ਰੇ ਹੁੰਦਾ, ਉਹ ਨਹੀਂ, ਸੋਹਣਾ ਜਿਹਾ ਗ੍ਰੇ ਕਲਰ ਤੇ ਉਹਦੇ ਤੇ ਸੋਹਣੀ ਸੋਹਣੀ ਬੂਟੀਆਂ ਤੇ ਨਾਲ ਸਾਰੇ ਚ ਦਾਣਾ। ਗਿਆਰਾਂ ਸੌ ਰੁਪਈਆ, ਨੋ ਸ਼ਿਪਿੰਗ ਐਕਸਟਰਾ, ਸੂਟ ਤੁਹਾਡੇ ਘਰ। ਲਓ ਜੀ ਅਗਲਾ। ਅੱਜ ਤਾਂ ਮੈਨੂੰ ਲੱਗਦਾ ਸੀ ਜ਼ਿਆਦਾ ਕਾਫੀ ਜਣਿਆਂ ਨੂੰ ਸੀਨੀਅਰਸ ਵਾਲੀ ਚੀਜ਼ਾਂ ਦੇਤੀਆਂ।
ਹਾਂਜੀ
ਲਓ ਜੀ, ਛੋਟੀ ਛੋਟੀ ਵੇਲ ਸੋਹਣੀ ਜੀ ਤੇ ਨਿੱਕੇ ਨਿੱਕੇ ਫੁੱਲ ਸਾਰੇ ਫਰੰਟ ਦੇ ਉੱਤੇ। ਆਰਟੈਕਸ, ਬਿਲਕੁਲ ਹੀ ਇਸ ਚੀਜ਼ ਤੇ ਕੰਸੰਟਰੇਟ ਨਹੀਂ ਕਰਨਾ ਕਿ ਆਰਟੈਕਸ ਹੈ ਕਿ ਰਾਮਟੈਕਸ ਹੈ, ਤੁਹਾਡੇ ਲਈ ਅਸੀਂ ਇਹੋ ਹੀ ਟੈਕਸ ਹੈ। ਠੀਕ ਹੈ, ਅਸੀਂ ਹੀ ਟੈਕਸ ਹੈ ਤੁਹਾਡੇ ਵਾਸਤੇ, ਚੀਜ਼ ਏ ਕਲਾਸ ਆਉਣ ਦੀ ਸਾਡੀ ਜ਼ਿੰਮੇਵਾਰੀ ਹੈ। ਅਗਲਾ
ਵਾਈਟ।
ਵਾਈਟ, ਇਹ ਉਹਨਾਂ ਬੰਦਿਆਂ ਵਾਸਤੇ ਹੈ ਕਿ ਵਾਈਟ ਬਹੁਤ ਵੇਚੀ ਆਪਾਂ, ਹਨਾ? ਜਦੋਂ ਵੀ ਅਸੀਂ ਤੁਹਾਨੂੰ ਵਾਈਟ ਦਿਖਾਇਆ, ਬਹੁਤ ਪਸੰਦ ਕੀਤਾ ਤੁਸੀਂ, ਕਿਉਂਕਿ ਜਿਹੜੇ ਭੈਣਾਂ ਸਤਸੰਗ ਵਗੈਰਾ ਤੇ ਜਾਂਦੀਆਂ ਜਾਂ ਗੁਰਦੁਆਰੇ ਜਾ ਕੇ ਸਪੈਸ਼ਲੀ ਵਾਈਟ ਹੀ ਪਸੰਦ ਕਰਦੀਆਂ ਕਿ ਵਾਈਟ ਦੇ ਵਿੱਚ ਹੋਰ ਕੁਝ ਨਾ ਹੋਵੇ। ਇਹ ਉਹ ਸੂਟ ਹੈ, ਇਹਦੇ ਵਿੱਚ ਸਿਰਫ ਵਾਈਟ ਹੀ ਵਾਈਟ ਹੈ ਸਾਰਾ। ਵਾਈਟ ਦੇ ਉੱਤੇ ਵਰਕ ਵੀ ਵਾਈਟ ਹੀ ਹੈ। ਰਾਮਟੈਕਸ ਦਾ ਸੂਟ ਹੈ, ਗਿਆਰਾਂ ਸੌ ਚ ਸੂਟ ਤੁਹਾਡੇ ਘਰ ਆ ਜਾਊਗਾ। ਲਓ ਜੀ, ਜਿਨ੍ਹਾਂ ਨੂੰ ਵਾਈਟ ਦੇ ਉੱਤੇ ਹਲਕੀ ਜਿਹੀ ਬ੍ਰੇਕ ਵੀ ਪਸੰਦ ਹੈ, ਆ ਲਓ। ਸਾਰੇ ਚ ਬੂਟੀ ਤੇ ਥੋੜਾ ਜਿਹਾ ਗੋਲਡਨ ਜਿਹਾ ਕਲਰ ਹੈ ਨਾ, ਕਹਿ ਲਓ ਤੁਸੀਂ, ਲੱਗਿਆ ਹੋਇਆ ਥੋੜਾ ਥੋੜਾ। ਤੇ ਇਹ ਵੀ ਹੈਗਾ ਰਾਮਟੈਕਸ ਦਾ, ਪ੍ਰਾਈਸ ਇਹਦਾ ਵੀ ਸੇਮ ਗਿਆਰਾਂ ਸੌ, ਵਿਦਆਊਟ ਦੁਪੱਟਾ ਹੈ ਸਾਰੇ ਸੂਟ ਇਹ।
ਸੇਮ
ਨੈਕਸਟ ਆ ਗਿਆ ਗੋਲਡਨ, ਇਹ ਆਰਟੈਕਸ ਦਾ, ਠੀਕ ਹੈ ਜੀ। ਤੇ ਨਿੱਕੀ ਨਿੱਕੀ ਬੂਟੀ ਤੇ ਸੋਹਣੀ ਜਿਹੀ ਵੇਲ ਬਣੀ ਹੋਈ ਹੈ। ਛੱਬੀ ਮੰਨ ਕੇ ਚੱਲਿਓ ਘੇਰਾ, ਪਲੱਸ ਹੋ ਸਕਦਾ ਹੈ, ਘੱਟ ਨਹੀਂ ਹੋਊਗਾ, ਛੱਬੀ ਤਾਂ ਹੁੰਦਾ ਹੀ ਹੁੰਦਾ। ਲਓ ਜੀ, ਲਓ ਜੀ, ਹੁਣ ਤੁਹਾਨੂੰ ਪਿਛਲੇ ਦਿਨਾਂ 'ਚ ਨਾ ਅਸੀਂ ਇੱਕ ਪਫ ਵਰਕ ਦੇ ਸੂਟ ਦਿੱਤੇ ਸੀ, ਜਿਨ੍ਹਾਂ ਨੂੰ ਤੁਸੀਂ ਬਹੁਤ ਪਸੰਦ ਕੀਤਾ, ਤੇ ਕੁਝ ਪੀਸ ਸਾਨੂੰ ਹੋਰ ਮਿਲ ਗਏ, ਉਹ ਤੁਹਾਨੂੰ ਦਿਖਾਉਣ ਲੱਗੇ ਹਾਂ ਹੁਣ ਆਪਾਂ। ਪਫ ਵਰਕ ਦੇ ਵਿੱਚ ਇਹ ਚੀਜ਼ ਤੁਹਾਨੂੰ ਦਿੱਤੀ ਸੀ ਅਸੀਂ ਤੇ ਬਹੁਤ ਪਸੰਦ ਕੀਤੀ ਤੁਸੀਂ। ਤੇ ਇਹਦਾ ਵਰਕ ਵੀ ਬਹੁਤ ਸੋਹਣਾ ਹੈ ਤੇ ਸਟਾਈਲ ਵੀ ਬਹੁਤ ਸੋਹਣਾ ਵਰਕ ਦਾ, ਬਹੁਤ ਪਿਆਰਾ ਲੱਗਦਾ ਹੈ। ਦੋ ਵੇਲਾਂ ਬਣੀਆਂ ਹੋਈਆਂ ਨੇ, ਵਿੱਚ ਫੁੱਲ ਬਣੇ ਹੋਏ ਨੇ, ਤੇ ਮੈਰੂਨ ਕਲਰ ਦਾ ਜਦੋਂ ਤੁਸੀਂ ਇਹਦੇ ਨਾਲ ਹਾਈਲਾਈਟ ਦਿੱਤਾ ਦੁਪੱਟੇ ਨੂੰ ਟਾਈ ਡਾਈ ਦਾ, ਤੇ ਨਾਲ ਤੁਸੀਂ ਬਾਂਹ ਦੇ ਉੱਤੇ ਆ ਫੁੱਲ ਸੈੱਟ ਕੀਤਾ, ਸੂਟ ਦਾ ਲੈਵਲ ਤਾਂ ਤੁਸੀਂ ਪੂਰਾ ਚੱਕ ਹੀ ਦੇਣਾ। ਇਸ ਤੋਂ ਵੱਧ ਹੋਰ ਕੀ ਹੋਊਗਾ? ਤੇ ਪ੍ਰਾਈਸ ਮੈਂ ਦੱਸ ਦਿੰਦੀ ਤੁਹਾਨੂੰ ਕੀ ਹੈ ਇਹਦੀ। ਹਾਂਜੀ, ਚੌਦਾਂ ਸੌ ਸ਼ਿਪਿੰਗ ਸੀ ਤੇ ਹੁਣ ਵਿਦ ਸ਼ਿਪਿੰਗ ਤੁਹਾਨੂੰ
ਤੇਰਾਂ ਸੌ ਪੰਜਾਹ।
ਤੇਰਾਂ ਸੌ ਪੰਜਾਹ ਚ ਦੇਣਾ ਹੈ। ਠੀਕ ਹੈ ਜੀ, ਤੇਰਾਂ ਸੌ ਪੰਜਾਹ ਚ ਸੂਟ ਤੁਹਾਡੇ ਘਰ ਆ ਜਾਊਗਾ। ਲਓ ਜੀ, ਅਗਲਾ ਆ ਗਿਆ ਨੇਵੀ ਬਲੂ। ਬਸ ਪੀਸ ਸਾਡੇ ਕੋਲੇ ਹੁਣ ਆਹੀ ਹੈ ਜਿਹੜੇ ਤੁਹਾਨੂੰ ਮੈਂ ਦਿਖਾ ਦੂੰਗੀ। ਠੀਕ ਹੈ, ਰੀਸਟਾਕ ਵੀ ਹੁਣ ਅਸੀਂ ਨਹੀਂ ਲੈ ਰਹੇ ਤਾਂ ਕੋਈ ਵੀ। ਲਓ ਜੀ, ਨੇਵੀ ਬਲੂ ਦੇ ਉੱਤੇ ਦੁਪਹਿਰ ਖੇੜੀ ਵਾਂਗ ਖਿੜਿਆ ਪਿਆ ਸੂਟ। ਲਓ, ਆਹ ਤੁਹਾਡੀ ਚਾਹੇ ਬਾਜੂ ਤੇ ਲੈ ਲਿਓ, ਚਾਹੇ ਤੁਸੀਂ ਮੂਹਰੀ ਤੇ ਲੈ ਲਓ, ਤੁਹਾਡੀ ਮਰਜ਼ੀ ਹੈ। ਪਸ਼ਮੀਨੇ ਦੇ ਉੱਤੇ ਕੋਈ ਲੋਈ ਨਹੀਂ ਆਊਗੀ, ਕੋਈ ਲਾਈਨਿੰਗ ਦੀ ਲੋੜ ਨਹੀਂ, ਉਹ ਪੂਰੀ ਜ਼ਿੰਮੇਵਾਰੀ ਹੈ ਸਾਡੀ। ਲਓ ਜੀ ਅਗਲਾ ਪੂਰਾ ਗਾਜਰੀ ਕਲਰ ਹੁੰਦਾ ਜਿਹੜਾ ਐਗਜ਼ੈਕਟ ਹੈ ਨਾ, ਉਹ ਵਾਲਾ ਕਲਰ ਹੈ ਇਹ
ਦੇਖੀਏ ਕਸਟਮਰ ਆ ਗਿਆ।
ਜੀ। ਗਾਜਰੀ ਕਲਰ ਦੇ ਉੱਤੇ ਬਹੁਤ ਸੋਹਣੀ ਲੁੱਕ ਦੇ ਰਿਹਾ, ਲਾਈਟ ਪਿੰਕ ਦਾ ਕੰਬੀਨੇਸ਼ਨ। ਲਓ, ਬਹੁਤ ਸੋਹਣੀ ਸੋਹਣੀ ਚੀਜ਼ਾਂ, ਸਫਾਈ ਨਾਲ ਕੰਮ ਹੋਇਆ ਹੋਇਆ ਤੇ ਆਹ ਬਾਜੂ ਦੇ ਉੱਤੇ ਇੱਕ ਲੰਬਾ ਫੁੱਲ, ਠੀਕ ਹੈ। ਤੇ ਪ੍ਰਾਈਸ ਮਿਲ ਰਿਹਾ ਤੁਹਾਨੂੰ ਸਿਰਫ ਤੇਰਾਂ ਸੌ ਪੰਜਾਹ।
ਤੇਰਾਂ ਸੌ ਪੰਜਾਹ।
ਇਹਦੇ ਚੋਂ ਅਸੀਂ ਸ਼ਿਪਿੰਗ ਕੱਢਣੀ ਹੈ, ਸਾਰਾ ਕੁਝ ਇਹਦੇ ਵਿੱਚ ਹੀ ਹੈ। ਹੁਣ ਤਾਂ ਬਸ ਲੱਗੀ ਕੀਮਤ ਵਾਲਾ ਹੀ ਕੰਮ ਹੋਇਆ ਪਿਆ, ਠੀਕ ਹੈ। ਆ ਲਓ, ਲਓ ਜੀ, ਅਗਲਾ ਦੇਖੋ, ਇਹ ਆ ਗਿਆ ਜੀ ਤੁਹਾਡਾ ਕਲਰ ਆ ਗਿਆ ਸਹੀ, ਬਸ ਸਹੀ ਆ ਗਿਆ ਤੁਹਾਡੇ ਕੋਲੇ।
ਹੂੰ ਬਿਲਕੁਲ ਸਹੀ ਆਇਆ।
ਹੁਣ ਮੈਂ ਕੁਝ ਨਹੀਂ ਕਹਿੰਦੀ ਕਿਉਂਕਿ ਮੈਂ ਕੁਝ ਉਲਟਾ ਪੁਲਟਾ ਹੀ ਬੋਲੂੰ ਰੰਗ ਦੇ ਮਾਮਲੇ 'ਚ। ਲਓ ਜੀ, ਆਹ ਦੇਖੋ ਤੁਸੀਂ, ਇੱਕ ਡਿਜ਼ਾਈਨ ਇਹ ਵੀ ਹੈਗਾ। ਆ ਲਓ, ਇਹ ਆ ਗਿਆ ਜੀ ਰਾਣੀ, ਡੀਪ ਰਾਣੀ ਕਲਰ, ਕਿਉਂਕਿ ਪਿੰਕ ਐਂਡ ਬਲੈਕ ਨਾਲ ਡਬਲ ਟੋਨ ਕੀਤਾ ਹੋਇਆ, ਇਸ ਕਰਕੇ ਡੀਪ ਰਾਣੀ ਦਿਖ ਰਿਹਾ। ਠੀਕ ਹੈ ਜੀ। ਗਲੇ ਤੇ ਨਾਲ ਆ ਗਈ ਬੂਟੀ ਤੇ ਫਿਰ ਹੈਵੀ ਵਰਕ ਆ ਗਿਆ ਬਾਜੂ ਤੇ। ਇਹਦੇ 'ਚ ਤੁਹਾਨੂੰ ਤਿੰਨ ਹੀ ਪੀਸ ਦੇ ਸਕਾਂਗੇ ਅਸੀਂ। ਇੱਕ ਕਲਰ ਇਹ ਤੁਹਾਨੂੰ ਦੇਤਾ ਮੈਂ, ਇਹ ਵੀ ਤੇਰਾਂ ਸੌ ਚ ਮਿਲਣਾ ਅੱਜ।
ਤੇਰਾਂ ਸੌ।
ਅਗਲਾ ਕਲਰ ਤੁਹਾਨੂੰ ਇਹ ਮਿਲੂਗਾ, ਠੀਕ ਹੈ। ਇਹ ਵੀ ਖੋਲ ਦਿੰਨੀ ਹਾਂ ਮੈਂ। ਆ ਲਓ ਜੀ, ਕਲਰ ਨੋਟ ਕਰ ਲਓ। ਡਸਟੀ ਅਨੀਅਨ ਜਿਹਾ ਕਲਰ ਹੁੰਦਾ ਜਿਹੜਾ, ਉਹਨੂੰ ਬਲੈਕ ਨਾਲ ਤਾਣੇ ਪੇਟੀ 'ਚ ਬੁਣਿਆ ਹੋਇਆ, ਇਸ ਕਰਕੇ ਥੋੜਾ ਥੋੜਾ ਬਲੈਕ ਵੀ ਡਬਲ ਟੋਨ ਦੇ ਰਿਹਾ ਇਹਨੂੰ। ਤੇ ਬਾਜੂ ਤੇ ਆ ਗਿਆ ਨਾਲ ਹੈਵੀ ਵਰਕ, ਫਰੰਟ ਵੀ ਸਾਰਾ ਥੋੜਾ ਭਰਿਆ ਹੋਇਆ ਤੇ ਗਲਾ ਵੀ ਭਰਿਆ ਹੋਇਆ, ਠੀਕ ਹੈ ਜੀ। ਲਓ ਜੀ, ਅਗਲਾ ਆ ਗਿਆ ਕਾਪਰ,
ਹਾਂਜੀ,
ਕਾਪਰ ਜਾਈਏ। ਉਹਨਾਂ ਦੀ ਬਾਹਾਂ ਸਾਈਡ ਤੇ ਬਣੀਆਂ ਸੀ, ਇਹਦੀ ਬਾਹਾਂ ਅਲੱਗ ਤੋਂ ਬਣੀਆਂ ਹੋਈਆਂ ਦੂਜੇ ਪਾਸੇ ਐਂਡ ਤੇ।
ਇਹਦੀ ਅਲੱਗ ਆ।
ਤੁਸੀਂ ਇਹਨੂੰ, ਹਾਂ, ਇਹਨੂੰ ਤੁਸੀਂ ਆਪਣੀ ਮਤਲਬ ਮਰਜ਼ੀ ਨਾਲ ਇਹਨੂੰ ਬਾਟਮ ਤੇ ਵੀ ਲੈ ਸਕਦੇ ਹੋ, ਬਾਹਾਂ ਤੇ ਵੀ ਲੈ ਸਕਦੇ ਹੋ, ਤੁਹਾਡੀ ਇੱਛਾ ਹੈ।
ਇਹ ਬਾਟਮ ਤੇ ਲੈ ਸਕਦੇ ਹੋ।
ਬਾਕੀ ਸਾਰਾ ਉਸੇ ਤਰ੍ਹਾਂ ਹੀ ਬਣਿਆ ਹੋਇਆ ਜਿਵੇਂ ਉਹ ਸੀਗੇ। ਆ ਲਓ, ਗਲਾ ਬਣਿਆ ਹੋਇਆ ਤੇ ਫਰੰਟ ਦੇ ਉੱਤੇ ਫੁੱਲ ਬਣੇ ਹੋਏ। ਪ੍ਰਾਈਸ ਹੈ ਤੇਰਾਂ ਸੌ ਪੂਰਾ।
ਤੇਰਾਂ ਸੌ। ਹਾਂਜੀ,
ਲਓ ਜੀ, ਇੱਕ ਟੈਕਸ ਦਾ ਇਹ ਪਿਆ ਸਾਡੇ ਕੋਲ ਸਿੰਗਲ ਸੂਟ, ਬਹੁਤ ਸੋਹਣਾ। ਤੁਸੀਂ ਲੈਣਾ ਤਾਂ ਲੈ ਲਓ, ਨਹੀਂ ਫਿਰ ਮੇਰੇ ਪਾਇਆ ਦੇਖੋਗੇ ਤੁਸੀਂ ਅਗਲੀ ਸਰਦੀ। ਮੈਨੂੰ ਬਹੁਤ ਪਸੰਦ ਹੈ। ਹਾਂ, ਐਨ ਮੱਸਿਆ ਦੀ ਰਾਤ ਵਾਂਗ ਖਿੜਿਆ ਪਿਆ ਸੂਟ, ਬੂਟੀਆਂ ਬਹੁਤ ਸੋਹਣੀਆਂ ਲੱਗਦੀਆਂ ਮੈਨੂੰ। ਬਾਰਡਰ ਨਾਲੋਂ ਵੀ ਇਹਦੀਆਂ ਬੂਟੀਆਂ ਜ਼ਿਆਦਾ ਉਠਾ ਦੇ ਰਹੀਆਂ, ਇੰਨਾ ਪਿਆਰਾ ਲੱਗ ਰਿਹਾ ਸੂਟ। ਤੇ ਫਿਰੋਜ਼ੀ ਕਲਰ ਦਾ ਜਦੋਂ ਦੁਪੱਟਾ ਕੀਤਾ ਇਹਦੇ ਨਾਲ ਤੁਸੀਂ, ਬਹੁਤ ਪਿਆਰਾ ਬਣਨਾ ਸੂਟ। ਤੇ
ਸਿਰਫ ਹਜ਼ਾਰ।
ਸਿਰਫ ਹਜ਼ਾਰ, ਫਿਰ ਤਾਂ ਤੁਸੀਂ ਮੈਨੂੰ ਦੇ ਦਿੰਦੇ ਹਜ਼ਾਰ ਰੁਪਈਆ ਜੀ, ਮੇਰਾ ਫਾਇਦਾ ਨਹੀਂ ਕਦੇ ਵੀ ਕਰਦੀਆਂ ਇਹ, ਹਜ਼ਾਰ ਰੁਪਏ ਦਾ। ਲਓ ਜੀ, ਆਹ ਲਓ ਜੀ, ਸਾਊਥ ਸਿਲਕ ਪਸ਼ਮੀਨਾ, ਇਹ ਵੀ ਸਿੰਗਲ ਹੀ ਹੈ ਦੋ?
ਸਾਊਥ ਸਿਲਕ। ਇਹਦੇ ਵਿੱਚ ਹਾਂ,
ਚਲੋ ਲਓ ਜੀ, ਸਾਊਥ ਸਿਲਕ ਪਸ਼ਮੀਨਾ ਆਹ ਤੁਹਾਨੂੰ ਮਿਲ ਰਿਹਾ ਹੈ ਡਬਲ ਟੋਨ, ਨੀਲੇ ਦਾ ਤੇ ਪਿੰਕ ਦਾ, ਹਾਂ ਰਾਇਲ ਦਾ ਤੇ ਪਿੰਕ ਦਾ।
ਰਾਇਲ ਦਾ ਤੇ ਹੈ ਨਾ,
ਤੇ ਉਸੇ ਤਰ੍ਹਾਂ ਦਾ ਹੀ ਇੱਥੇ ਮਿਲ ਰਿਹਾ ਤੁਹਾਨੂੰ ਗਲੇ ਦੇ ਉੱਤੇ ਵੀ ਸ਼ੇਪ 'ਚ ਕੰਮ, ਨੀਚੇ ਮਿਲ ਰਿਹਾ ਖੂਬਸੂਰਤ ਘੇਰਾ ਜਿਹਦੇ 'ਚ ਜਰੀ ਵਰਕ ਵੀ ਹੋਇਆ ਹੋਇਆ, ਠੀਕ ਹੈ। ਇਹ ਮਿਲ ਰਿਹਾ ਬਾਜੂ ਔਰ ਬਾਟਮ, ਜਿਵੇਂ ਮਰਜ਼ੀ ਸੈੱਟ ਕਰ ਲਿਓ, ਭਾਵੇਂ ਬਾਜੂ ਤੇ ਕਰ ਲਿਓ ਭਾਵੇਂ ਮੂਹਰੀ ਤੇ ਕਰ ਲਿਓ, ਵਿਦਆਊਟ ਲਾਈਨਿੰਗ ਬਣੂਗਾ। ਪ੍ਰਾਈਸ ਮਿਲੂਗਾ ਸਿਰਫ
ਸਿਰਫ ਸਾਢੇ ਪੰਦਰਾਂ ਸਾਢੇ ਪੰਦਰਾਂ ਸੌ।
ਪੰਦਰਾਂ ਸੌ। ਕੰਪਨੀ ਭੁੱਲ ਜਾਂਦੀ ਐ, ਮੈਨੂੰ ਵੀ ਕਦੇ ਕਦੇ ਧਿਆਨ ਰਹਿੰਦਾ। ਇਹ ਦੇਵਾਂਗੇ, ਠੀਕ ਹੈ। ਇਹਦੇ ਉੱਤੇ ਬਹੁਤ ਸੋਹਣਾ ਉਠਾ ਦੇ ਰਿਹਾ ਇਹ ਰਾਣੀ ਪਿੰਕ ਕਲਰ ਔਰੇਂਜ ਦੇ ਨਾਲ, ਠੀਕ ਹੈ।
ਔਰੇਂਜ
ਬਾਕੀ ਸਾਰਾ ਉਵੇਂ ਬਣਿਆ ਹੋਇਆ, ਠੀਕ। ਪੰਦਰਾਂ ਸੌ ਜੀ। ਲਓ ਜੀ,
ਘੇਰੇ ਵਾਲਾ
ਇਹ ਡਿਜ਼ਾਈਨ 'ਚ ਹੈ ਵੀ ਉਹੀ ਹੈ ਡਬਲ ਟੋਨ ਤੇ ਕੀ ਇਹਨੂੰ ਕਹਿੰਦੇ ਆ ਸਾਊਥ ਸਿਲਕ ਪਸ਼ਮੀਨਾ, ਬਸ ਇਹਦੇ ਵਰਕ ਇਸ ਤਰ੍ਹਾਂ ਹੋਇਆ ਹੋਇਆ, ਠੀਕ ਹੈ। ਘੇਰੇ ਦੇ ਉੱਤੇ ਵਰਕ ਹੋਇਆ ਹੋਇਆ, ਫੈਬਰਿਕ ਬਹੁਤ ਹੀ ਸੋਹਣਾ ਹੈ।
ਬਾਹਾਂ ਬਾਹਾਂ ਹੈਗੀਆਂ ਨੇ।
ਲਓ ਜੀ, ਦੂਜੇ ਐਂਡ ਤੇ ਤੁਹਾਨੂੰ ਇਹ ਕੰਮ ਮਿਲੂਗਾ, ਭਾਵੇਂ ਤੁਸੀਂ ਇਹਨੂੰ ਬਾਹਾਂ ਤੇ ਲੈ ਲਿਓ ਤੇ ਭਾਵੇਂ ਤੁਸੀਂ ਮੂਹਰੀ ਤੇ ਲੈ ਲਿਓ, ਤੁਹਾਡੀ ਮਰਜ਼ੀ ਹੈ। ਪੁੱਠਾ ਕਰਕੇ ਇਹਦੇ ਇਸੇ ਦੇ ਹੀ ਤੁਸੀਂ ਕਫ ਵੀ ਬਣਾ ਸਕਦੇ ਹੋ, ਇਸੇ ਦਾ ਹਾਈਲਾਈਟ ਦੇ ਲਿਓ ਜਿੱਥੇ ਤੁਹਾਡਾ ਦਿਲ ਕੀਤਾ ਪੁੱਠੇ ਪਾਸਿਓਂ, ਠੀਕ ਹੈ। ਤੇ ਇਹ ਮਿਲੂਗਾ ਤੁਹਾਨੂੰ ਸੇਮ ਪ੍ਰਾਈਸ ਪੰਦਰਾਂ ਸੌ ਰੁਪਈਆ, ਠੀਕ ਹੈ ਜੀ।
ਇਹ ਵੀ ਸੇਮ ਪ੍ਰਾਈਸ
ਸੇਮ ਫੈਬਰਿਕ ਦੇ ਉੱਤੇ ਇੱਕ ਹੋਰ ਸਿਲਕ ਪਸ਼ਮੀਨੇ ਤੇ ਔਰੇਂਜ ਐਂਡ ਪਿੰਕ the combination, double tone ਬਹੁਤ ਸੋਹਣੀ ਆ ਰਹੀ ਹੈ ਤੇ ਕਲਰ ਕੰਬੀਨੇਸ਼ਨ ਗਲੇ ਦੇ ਉੱਤੇ ਇਹ ਲੱਗੇ ਹੋਏ ਨੇ, ਸਫਾਈ ਨਾਲ ਕੰਮ ਹੈ ਪੂਰੀ ਨਾਲ, ਤੇ ਫਿਰ ਘੇਰੇ ਦੇ ਉੱਤੇ ਵੀ ਮਿਲੂਗਾ। ਲੈਂਥ ਪੂਰੀ ਹੁੰਦੀ ਹੈ, ਪੰਤਾਲੀ ਛਿਆਲੀ ਤੱਕ ਇਹਨਾਂ ਦੀ ਲੈਂਥ ਹੁੰਦੀ ਹੈ, ਠੀਕ ਹੈ, ਇਸ ਲਈ ਮੈਂ ਮਿਣਦੀ ਨਹੀਂ। ਇਹ ਆ ਗਿਆ ਬਾਹਾਂ ਜਾਂ ਮੂਹਰੀ, ਤੁਹਾਡੀ ਮਰਜ਼ੀ ਹੈ, ਠੀਕ ਹੈ ਜੀ। ਲਓ ਜੀ, ਪੰਦਰਾਂ ਸੌ 'ਚ ਸਾਡੀ ਫਰੈਂਡ ਦੇ ਬਣ ਕੇ ਆਈ ਹੈ, ਠੀਕ ਹੈ। ਤੁਹਾਨੂੰ ਦਿਖਾ ਦਿੰਨੀ ਹੈ। ਰਾਮਟੈਕਸ ਦਾ ਪਸ਼ਮੀਨਾ ਲੱਗਿਆ ਹੋਇਆ ਇਹਨਾਂ ਨੂੰ, ਠੀਕ ਹੈ। ਤੇ ਆ ਇਹਦੇ ਘੇਰੇ ਦੇ ਉੱਤੇ ਕਾਰਨਰ ਬਣੇ ਹੋਏ ਹੈ, ਭਾਵੇਂ ਤਾਂ ਉਹ ਇਹਨੂੰ ਰਾਊਂਡ ਬਣਾ ਲੈਣ ਤੇ ਭਾਵੇਂ ਇਹਨੂੰ ਸਟ੍ਰੇਟ ਬਣਾ ਲੈਣ, ਉਹਦੀ ਮਰਜ਼ੀ ਹੈ, ਠੀਕ ਹੈ।
ਰਾਊਂਡ। ਹਾਂਜੀ,
ਤੇ ਬਹੁਤ ਸੋਹਣਾ ਇਹਦੇ ਉੱਤੇ ਕਲਰ ਕੰਬੀਨੇਸ਼ਨ ਇਹ ਅਸੀਂ ਕਰਵਾ ਕੇ ਉਹਨਾਂ ਨੂੰ ਭੇਜਣਾ ਹੈ, ਇਸ ਕਰਕੇ ਅਸੀਂ ਅੱਜ ਲੈ ਲਿਆ ਇਹਦਾ ਵੀਡੀਓ। ਆਹ ਤੁਸੀਂ ਬਾਜੂ ਤੇ ਲੈ ਲਓ ਚਾਹੇ ਮੂਹਰੀ ਤੇ ਲੈ ਲਓ, ਉਹ ਤੁਹਾਡੀ ਮਰਜ਼ੀ ਹੈ, ਠੀਕ ਹੈ ਜੀ।
ਬਾਟਮ
ਇੱਕ ਇਹ ਸੂਟ, ਹਾਂ ਰਾਮਟੈਕਸ ਦਾ ਬੇਸ ਹੈ, ਪਸ਼ਮੀਨਾ ਰਾਮਟੈਕਸ ਦਾ ਲੱਗਿਆ ਹੋਇਆ, ਠੀਕ ਹੈ ਜੀ।
ਰਾਮਟੈਕਸ ਦਾ ਬੇਸ
ਤੇ ਇਹ ਸੂਟ ਐਸ ਸੱਚ ਰੈਡੀ ਤੁਹਾਨੂੰ ਸੋਲਾਂ ਸੌ ਚ ਮਿਲਣਾ ਹੈ, ਜੇ ਤੁਸੀਂ ਕਰਾਉਣਾ ਹੋਊਗਾ ਕਿਸੇ ਵੀ ਕਲਰ ਤੇ ਤੁਸੀਂ ਕਸਟਮਾਈਜ਼ ਕਰਾ ਲਿਓ। ਲਓ ਜੀ, ਇੱਕ ਹੋਰ ਬਹੁਤ ਸੋਹਣਾ ਡਿਜ਼ਾਈਨ ਉਹਨਾਂ ਨੇ ਭੇਜੇ ਸੀ ਆਪਦੇ ਤੇ, ਪਰ ਸਾਨੂੰ ਡਿਜ਼ਾਈਨ ਸੋਹਣੇ ਬਹੁਤ ਲੱਗੇ, ਇਸ ਕਰਕੇ ਅਸੀਂ ਤੁਹਾਨੂੰ ਵੀ ਦਿਖਾਤੇ। ਇਹ ਵੀ ਰਾਮਟੈਕਸ ਦਾ ਪਸ਼ਮੀਨਾ ਬਲੈਕ ਕਲਰ ਦਾ, ਗਲੇ ਦੇ ਉੱਤੇ ਇਹ ਚੀਜ਼ ਹੈ, ਅਸੀਂ ਗਲਾ ਮਾਰਕ ਨਹੀਂ ਕਰਾਇਆ, ਠੀਕ ਹੈ।
ਨੀਚੇ ਆ ਗਿਆ ਇਹਦੇ।
ਇਦਾਂ ਹੀ ਗਲਾ ਬਣਨਾ ਇੱਥੇ ਤੇ ਆ ਤੁਹਾਡਾ ਗਲੇ ਦੇ ਨੀਚੇ ਆ ਜਾਊਗਾ, ਕਿਉਂਕਿ ਉਹਦੇ ਨਾਲ ਗਲਾ ਮਾਰਕ ਹੋਣ ਨਾਲ ਲੈਂਥ ਪਾਰਟਿਕੂਲਰ ਹੋ ਜਾਂਦੀ ਹੈ, ਇੱਥੇ ਤੁਸੀਂ ਥੋੜਾ ਬਹੁਤਾ ਪਲੱਸ ਮਾਈਨਸ ਕਰ ਸਕਦੇ ਹੁੰਦੇ ਹੋ, ਠੀਕ ਹੈ। ਕਲਰ ਕੰਬੀਨੇਸ਼ਨ ਵੀ ਬਹੁਤ ਪਿਆਰੀ ਲੱਗੀ ਹੋਈ ਹੈ। ਤੇ ਇਹ ਇਹਦਾ ਆ ਗਿਆ ਜੀ ਘੇਰਾ, ਘੇਰੇ ਦੇ ਵਿੱਚ ਚਾਕਾਂ ਤੇ ਤੇ ਨਾਲ ਅੰਦਰ ਨੂੰ ਘੇਰੇ ਦੇ ਉੱਤੇ। ਜਿੰਨਾ ਉਹਨਾਂ ਦਾ ਘੇਰਾ ਸੀ, ਉਹਦੇ ਹਿਸਾਬ ਨਾਲ ਬਣਿਆ ਹੋਇਆ। ਤੁਹਾਡਾ ਜੇ ਤੁਸੀਂ ਰੈਡੀ ਕਰਾਉਣਾ ਹੋਊਗਾ, ਉਸੇ ਹਿਸਾਬ ਨਾਲ ਬਣ ਜੂ। ਪਫ ਵਰਕ ਹੋਇਆ ਵਾ ਸਫਾਈ ਨਾਲ, ਠੀਕ ਹੈ। ਤੇ ਨਾਲ ਹੋਊਗਾ ਜੀ ਇਹ ਵਾਲਾ। ਭਾਵੇਂ ਤੁਸੀਂ ਇਹਨੂੰ ਮੂਹਰੀ ਤੇ ਸੈੱਟ ਕਰੋ, ਭਾਵੇਂ ਤੁਸੀਂ ਇਹਨੂੰ ਬਾਜੂ ਤੇ ਸੈੱਟ ਕਰੋ। ਬਹੁਤ ਹੀ ਪਿਆਰਾ ਜਿਹਾ ਸੂਟ, ਵੈਰੀ ਸਪੈਸ਼ਲ।
ਇਹ ਅਠਾਰਾਂ ਸੌ ਚ।
ਹਾਂ, ਇਹ ਤੁਹਾਨੂੰ ਅਠਾਰਾਂ ਸੌ ਚ ਰੈਡੀ ਹੋਊਗਾ, ਠੀਕ ਹੈ ਜੀ। ਇਹ ਵਾਲਾ ਸੂਟ ਅਠਾਰਾਂ ਸੌ ਚ ਰੈਡੀ ਹੋਊਗਾ। ਜੇ ਤੁਸੀਂ ਚਾਹੁੰਦੇ, ਕਿਸੇ ਵੀ ਕਲਰ ਦੇ ਉੱਤੇ ਕਰਵਾ ਸਕਦੇ ਹੋ। ਹੋ ਗਿਆ?
ਹਾਂਜੀ।
ਲਓ ਜੀ, ਇਹ ਸੀ ਸਾਡੀ ਅੱਜ ਦੀ ਕਲੈਕਸ਼ਨ। ਹਾਂ, ਜੇ ਤੁਸੀਂ ਇਹ ਸੂਟ ਰੈਡੀ ਕਰਾਉਣੀ ਹੈ, ਘੱਟੋ ਘੱਟ ਪੰਦਰਾਂ ਦਿਨ ਮਿਨੀਮਮ ਚਾਹੀਦੇ ਆ ਸਾਨੂੰ, ਹਾਂ, ਠੀਕ ਹੈ।
ਮਿਨੀਮਮ
ਸੋ ਇਹ ਸੀ ਸਾਡੀ ਅੱਜ ਦੀ ਬਹੁਤ ਹੀ ਪਿਆਰੀ ਜੀ ਤੇ ਹੈਵੀ ਡਿਸਕਾਊਂਟ ਵਾਲੀ ਵੀਡੀਓ, ਜਿਹਨੂੰ ਤੁਸੀਂ ਸ਼ੇਅਰ ਕਰਨਾ ਹੈ, ਲਾਈਕ ਕਰਨਾ ਹੈ, ਕਮੈਂਟ ਕਰਕੇ ਦੱਸਣਾ ਕਿੱਦਾਂ ਦਾ ਲੱਗਿਆ। ਤੇ ਬਾਕੀ ਆਪਣੇ ਬਜ਼ੁਰਗਾਂ ਦਾ ਖਿਆਲ ਰੱਖੋ, ਧੀਆਂ ਭੈਣਾਂ ਦਾ ਮਾਣ ਵਧਾਓ, ਇਹਨਾਂ ਭੈਣਾਂ ਨਾਲ ਵੀ ਜੁੜੇ ਰਹੋ। ਮਿਲਾਂਗੇ ਅਗਲੀ ਵੀਡੀਓ 'ਚ ਹੋਰ ਸੋਹਣੀ ਵੈਰਾਈਟੀ ਨਾਲ।